ਇੱਕ ਲੰਮੇ ਪਾ ਕੇ ਇੱਕ ਝਟਕਾ ਦੇਣਾ ਹੁੰਦਾ। ਪਹਿਲਾਂ ਉਹਨੂੰ ਥੋੜ੍ਹਾ ਗਰਮ ਕਰਨਾ ਤੇਲ ਲਾ ਕੇ, ਫਿਰ ਇੱਕ ਝਟਕਾ ਦੇਣਾ ਵਾ, ਉਹਦੇ ਨਾਲ ਹੀ ਉਹ ਹੱਡੀ ਅੰਦਰ ਚੱਲ ਜਾਂਦੀ ਹੈ ਉਸੇ ਟਾਈਮ। ਬਸ 20 ਮਿੰਟ ਦੇ ਵਿੱਚ ਸਰਵਾਈਕਲ ਬਿਲਕੁਲ ਸਹੀ ਹੋ ਜਾਂਦੀ ਹੈ।
ਇਹ ਜਿਹੜਾ ਇਲਾਜ ਹੈ, ਕਿੰਨਾ ਕੁ ਕਾਰਗਰ ਹੈਗਾ ਸੀ?
ਜਿਹੜੀ ਚਰਬੀ ਆ, ਉਹ ਜਦੋਂ ਲੱਤ ਸਿੱਧੀ ਕਰਨੀ ਆ, ਆਪ ਹੀ ਸਾਰੀ ਉੱਪਰ ਆ ਜਾਣੀ ਤੇ ਥੱਲੇ ਉੱਤੇ ਚੱਲ ਜਾਣੀ ਆ, ਕਿਉਂਕਿ ਜਿਹੜਾ ਖਾਲੀ ਜੋੜ ਆ, ਇੱਥੇ ਲਿਆ ਕੇ ਇਹਨਾਂ ਨੂੰ ਇੱਕ ਪੂਰੇ ਜ਼ੋਰ ਨਾਲ ਇਦਾਂ ਝਟਕਾ ਦੇਣਾ ਵਾ ਤੇ ਇਹਨਾਂ ਦੀ ਜਿਹੜੀ ਇਹ ਡਿਸਕ ਆ, ਉਹ ਟਿਕਾਣੇ ਚਲੇ ਜਾਣੀ ਆ ਤੇ ਦਰਦ ਸਦਾ ਲਈ ਬੰਦ ਹੋ ਜਾਣੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਘਵਿੰਦਰ ਸਿੰਘ ਤੇ ਅੱਜ ਅਸੀਂ ਫੇਰ ਇੱਕ ਨਵੇਂ ਐਪੀਸੋਡ ਦੇ ਵਿੱਚ ਡਾਕਟਰ ਸਾਹਿਬ ਦੇ ਕੋਲ ਪਹੁੰਚੇ ਹਾਂ, ਡਾਕਟਰ ਹਰਜੀਤ ਸਿੰਘ, ਗੁਰੂ ਤੇਗ ਬਹਾਦਰ ਹਸਪਤਾਲ ਬੇਗੋਵਾਲ ਤੋਂ। ਸੋ ਉਹਨਾਂ ਦੇ ਨਾਲ ਗੱਲਬਾਤ ਕਰਕੇ ਅਸੀਂ ਜਿਹੜੀਆਂ ਸਰੀਰ ਨੂੰ ਆਉਂਦੀਆਂ ਜਿਹੜੀਆਂ ਪ੍ਰੋਬਲਮਾਂ ਨੇ, ਉਹਦੇ ਬਾਰੇ ਜਿਹੜੀ ਜਾਣਕਾਰੀ ਹਾਸਲ ਕਰਾਂਗੇ। ਸੋ ਪਹਿਲਾਂ ਅਸੀਂ ਡਾਕਟਰ ਸਾਹਿਬ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ।
ਧੰਨਵਾਦ ਜੀ ਸਾਰਿਆਂ ਦਾ।
ਸੋ ਡਾਕਟਰ ਸਾਹਿਬ, ਹੁਣ ਸਿਆਲ ਜਿਹੜਾ ਉਹ ਮਤਲਬ ਕਹਿੰਦੇ ਮੈਂ ਅਖੀਰ ਅੰਤਿਮ ਚਰਮਾਂ ਤੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੀਆਂ ਅੱਜ ਅਸੀਂ ਕਿਸ ਵਿਸ਼ੇ ਤੇ ਜਿਹੜੀ ਅੱਜ ਅਸੀਂ ਆਪਣੀ ਗੱਲਬਾਤ ਜਿਹੜੀ ਅੱਗੇ ਵਧਾਉਣ ਜਾ ਰਹੇ ਹਾਂ?
ਅੱਜ ਆਪਾਂ ਜਿਵੇਂ ਆਮ ਇੱਕ ਬਿਮਾਰੀ ਆ ਅੱਜ ਕੱਲ੍ਹ ਸਰਵਾਈਕਲ ਦੀ, ਕਿਉਂਕਿ ਹੱਡੀ ਸਲਿੱਪ ਹੋ ਜਾਂਦੀ ਆ, ਸਰੀਰ ਦੇ ਅੰਦਰ ਉਨੀ ਚਿਕਨਾਹਟ ਨਹੀਂ ਆ ਤੇ ਹੱਡੀ ਉਹ ਜਦੋਂ ਬਾਹਰ ਨਿਕਲ ਆਉਂਦੀ ਆ, ਜ਼ੋਰ ਦਾ ਕੰਮ ਕਰਨਾ ਤੇ ਵਾਪਸੀ ਨਹੀਂ ਜਾਂਦੀ। ਇਹ ਘੱਟੋ ਘੱਟ ਵੀ 50% ਲੋਕਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਆ। ਉਹ ਇੱਕੋ ਵਾਰੀ ਆਉਣ 'ਚ ਹੀ ਬੰਦਾ ਠੀਕ ਹੋ ਜਾਂਦਾ। ਉਹ ਕਮ ਸੇ ਕਮ 15 ਤੋਂ 20 ਮਿੰਟ ਮੈਂ ਲੈਣੇ ਹੁੰਦੇ ਆ, ਦੁਬਾਰਾ ਉਹਨੂੰ ਸਰਵਾਈਕਲ ਦੀ ਲੋੜ ਨਹੀਂ ਪੈਂਦੀ ਆਉਣ ਦੀ। ਸਰਵਾਈਕਲ ਇੰਨੇ ਟਾਈਮ 'ਚ ਠੀਕ ਹੋ ਜਾਂਦਾ ਵਾ। ਬਿਲਕੁਲ ਗਾਰੰਟੀ ਹੈ ਕਿ 20 ਮਿੰਟ ਦੇ ਅੰਦਰ ਇੱਥੋਂ ਠੀਕ ਕਰਕੇ ਤੋਰਾਂਗੇ।
ਇਹ ਕੀ ਕਾਰਨ ਹੈ ਜਿਹੜਾ ਸਰਵਾਈਕਲ ਦੀ ਜਿਹੜੀ ਬਿਮਾਰੀ ਤੋਂ ਸਾਨੂੰ ਜਿਹੜਾ ਜੂਝਣਾ ਪੈਂਦਾ ਤੇ ਤੁਸੀਂ ਇਹਨੂੰ 20 ਮਿੰਟਾਂ ਦੇ ਵਿੱਚ ਕਿੱਦਾਂ ਠੀਕ ਕਰਨ ਦਾ ਦਾਅਵਾ ਕਰਦੇ ਹੋ?
ਇਹ ਦੇਖੋ ਜੀ, ਜਦੋਂ ਬੰਦਾ ਜ਼ਿਆਦਾ ਨਿਉ ਕੇ ਕੰਮ ਕਰਦਾ ਜਾਂ ਮੋਬਾਈਲ ਦੇਖਦਾ ਰਹਿੰਦਾ ਵਾ ਜਾਂ ਬਿਲਕੁਲ ਨੀਵੇਂ ਹੋ ਕੇ ਕੰਮ ਕਰਨੇ ਜਾਂ ਜ਼ੋਰ ਦਾ ਕੰਮ, ਕਈ ਵਾਰੀ ਹੱਡੀ ਸਲਿੱਪ ਕਰ ਜਾਂਦੀ ਹੈ ਜ਼ੋਰ ਦਾ ਕੰਮ ਕਰਨ ਨਾਲ ਵੀ। ਉਹਦੇ ਨਾਲ ਵੀ ਸਰਵਾਈਕਲ ਵੈਸੇ ਜ਼ਿਆਦਾ ਨੀਵੇਂ ਹੋ ਕੇ ਕੰਮ ਕਰਨ ਨਾਲ ਜ਼ਿਆਦਾ ਹੁੰਦੀ ਹੈ, ਕਿਉਂਕਿ ਧੌਣ ਦੇ ਪਿੱਛੇ S1 ਜਾਂ S2 ਦੇ ਲਾਗੇ ਜਾ ਕੇ ਇੱਕ ਹੱਡੀ ਬਾਹਰ ਨਿਕਲ ਆਉਂਦੀ ਹੈ। S2, S3 ਕੋਈ ਵੀ ਇਹਨਾਂ ਦੇ ਵਿੱਚੋਂ ਬਾਹਰ ਆ ਜਾਂਦੀ ਆ ਤਾਂ ਉਹਨੂੰ ਆਪਾਂ ਸਰਵਾਈਕਲ ਕਹਿੰਦੇ ਆ। ਸਰਵਾਈਕਲ ਦੇ ਨਾਲ ਉਹ ਹੱਡੀ ਜਦੋਂ ਬਾਹਰ ਆਉਂਦੀ ਆ ਤੇ ਉਹਦੇ ਨਾਲ ਨਾੜਾਂ ਦਾ ਕੰਟੈਕਟ ਹੁੰਦਾ ਇੱਕ ਧੌਣ ਤੋਂ ਲੈ ਕੇ ਤੇ ਮੋਢੇ ਤੱਕ। ਤੇ ਇੱਕ ਨਾੜ ਚੱਲਦੀ ਇੱਥੋਂ ਸਿਰ ਤੋਂ ਲੈ ਕੇ ਕੰਨ ਦੇ ਥੱਲਿਓਂ ਤੇ ਉਹ ਵੀ ਮੋਢਿਓਂ ਆਉਂਦੀ ਆ। ਉਹ ਫਿਰ ਜਿਹੜੀ ਹੱਡੀ ਇੰਨੀ ਨਿਕਲੀ ਹੁੰਦੀ, ਨਾੜਾਂ ਨੂੰ ਖਿੱਚ ਪਾਉਂਦੀ ਆ ਤੇ ਬੰਦਾ ਆਪਣੇ ਆਪ ਨੂੰ ਜਕੜਿਆ ਹੋਇਆ ਮਹਿਸੂਸ ਕਰਦਾ। ਉਹਦੇ ਮੋਢਿਆਂ ਦੀ ਜਕੜਨ, ਉਹਦੇ ਪਿੱਛੇ ਪਸਲੀਆਂ ਦੀ ਜਕੜਨ, ਉਹਦੇ ਸਿਰ ਦੀ ਜਕੜਨ ਜਾਂ ਉਹਨੂੰ ਚੱਕਰ ਆਉਣੇ, ਇਹ ਸਾਰਾ ਹੀ ਸਰਵਾਈਕਲ ਦਾ ਹੀ ਪ੍ਰੋਬਲਮ ਆ, ਕਿਉਂਕਿ ਸਰਵਾਈਕਲ ਇੱਕ ਨਾੜਾਂ ਨੂੰ ਖਿੱਚ ਪੈ ਜਾਂਦੀ ਆ ਤੇ ਹੱਡੀ ਬਾਹਰ ਆ ਜਾਂਦੀ ਆ। ਇਹ ਜ਼ਿਆਦਾ ਨੀਵੇਂ ਹੋ ਕੇ ਕੰਮ ਕਰਨਾ ਜ਼ਿਆਦਾ ਹੁੰਦੀ ਆ।
ਤੇ ਇੱਕ ਨੰਬਰ 2, ਸਰੀਰ ਦੇ ਵਿੱਚ ਚਿਕਨਾਹਟ ਨਹੀਂ, ਜਦੋਂ ਬਾਹਰ ਆਉਂਦੀ ਆ ਤੇ ਉਹ ਉੱਥੇ ਹੀ ਅੜ ਜਾਂਦੀ ਆ। ਤੇ ਇਹਨੂੰ ਅਸੀਂ ਪੇਸ਼ੈਂਟ ਨੂੰ ਇੱਕ ਲੰਮੇ ਪਾ ਕੇ ਇੱਕ ਝਟਕਾ ਦੇਣਾ ਹੁੰਦਾ। ਪਹਿਲਾਂ ਉਹਨੂੰ ਥੋੜ੍ਹਾ ਗਰਮ ਕਰਨਾ ਤੇਲ ਲਾ ਕੇ, ਫਿਰ ਇੱਕ ਝਟਕਾ ਦੇਣਾ ਵਾ, ਉਹਦੇ ਨਾਲ ਹੀ ਉਹ ਹੱਡੀ ਅੰਦਰ ਚੱਲ ਜਾਂਦੀ ਹੈ ਉਸੇ ਟਾਈਮ। ਬਸ 20 ਮਿੰਟ ਦੇ ਵਿੱਚ ਸਰਵਾਈਕਲ ਬਿਲਕੁਲ ਸਹੀ ਹੋ ਜਾਂਦੀ ਹੈ।
ਇਹ ਜਿਹੜਾ ਇਲਾਜ ਹੈ ਕਿੰਨਾ ਕੁ ਕਾਰਗਰ ਹੈਗਾ ਸੀ?
ਇਲਾਜ ਦੇਖੋ ਜੀ, ਇਹ 100% ਆ, ਉਸੇ ਟਾਈਮ ਹੀ 20 ਮਿੰਟ 'ਚ ਰਿਜ਼ਲਟ ਮਿਲ ਜਾਂਦਾ ਵਾ। ਬਾਕੀ ਕੋਈ ਦਵਾਈ ਖਾਣ ਦੀ ਲੋੜ ਨਹੀਂ ਆ। ਉਹ ਮੈਂ ਪੇਸ਼ੈਂਟ ਨੂੰ ਦੇਖਦਾ ਕਿ ਇਹਦੇ ਵਿੱਚ ਕੈਲਸ਼ੀਅਮ ਦੀ ਕਮੀ ਹੋ ਸਕਦੀ ਕਿ ਨਹੀਂ। ਜੇ ਹੋਵੇ ਪ੍ਰੋਬਲਮ ਵਗੈਰਾ ਇਦਾਂ ਦੀ ਕੋਈ ਚਿਕਨਾਹਟ ਦੀ ਜਾਂ ਵਿਟਾਮਿਨ ਡੀ ਦੀ, ਉਹ ਮੈਂ ਇੱਕ ਪਾਊਚ ਲਿਖ ਕੇ ਦਿੰਦਾ ਹੁੰਦਾ ਪਾਊਡਰ। ਮੈਂ ਆਪਣੇ ਕੋਲ ਕੋਈ ਦਵਾਈ ਨਹੀਂ ਦਿੰਦਾ, ਸਿਰਫ ਪ੍ਰੈਕਟੀਕਲ ਕਰਨਾ ਮੈਂ। ਉਸੇ ਪ੍ਰੈਕਟੀਕਲ ਨਾਲ ਹੀ 20 ਮਿੰਟ ਦੇ ਵਿੱਚ ਆਦਮੀ ਬਿਲਕੁਲ ਸਹੀ ਹੋ ਜਾਏਗਾ, ਕਿਉਂਕਿ ਉਹਨੂੰ ਪਹਿਲਾਂ ਵੀ ਦਿਖਾਇਆ ਜਾਏਗਾ ਕਿ ਆਹ ਤੇਰੇ ਇੰਨੀ ਪ੍ਰੋਬਲਮ ਆ, ਤੇ ਬਾਅਦ ਦੇ ਵਿੱਚ 20 ਮਿੰਟ ਬਾਅਦ ਵੀ ਉਹਨੂੰ ਦਿਖਾ ਦੇਣਾ ਵੀ ਆਹ ਦੇਖ ਬਈ ਤੇਰੀ ਪ੍ਰੋਬਲਮ ਹੋਈ ਹੱਲ ਕਿ ਨਹੀਂ ਹੋਈ, ਜਾਂ ਕੋਈ ਉਹਦੇ ਨਾਲ ਆਇਆ ਵਾ, ਉਹਨੂੰ ਪੂਰਾ ਦਿਖਾ ਦੇਣਾ ਪਹਿਲਾਂ ਵੀ, ਬਾਅਦ ਚ ਵੀ ਦਿਖਾ ਦੇਣਾ। ਉਹ ਆਪਣੇ ਆਪ ਹੀ ਦੱਸਣਗੇ ਕਿ ਅਸੀਂ ਬਿਲਕੁਲ ਸਹੀ ਹੋ ਗਏ।
ਤੁਸੀਂ ਗੱਲ ਕੀਤੀ ਵੀ ਜਿਹੜਾ ਇਲਾਜ ਆ ਪ੍ਰੈਕਟੀਕਲ ਤੌਰ ਤੇ ਤੁਸੀਂ ਕਰਦੇ, ਇਸ ਤੋਂ ਇਲਾਵਾ ਜਿਹੜੇ ਹੱਡੀਆਂ ਦੇ ਹੋਰ ਵੀ ਇਲਾਜ ਹੁੰਦੇ ਨੇ, ਜਿੱਦਾਂ ਡਿਸਕ ਦੇ, ਸਲਿੱਪ ਦੇ, ਉਹ ਵੀ ਕੋਈ ਪ੍ਰੈਕਟੀਕਲੀ ਤੁਸੀਂ ਸਹੀ ਕਰਦੇ ਹੋ ਕਿ ਜਾਂ ਦਵਾਈ ਆ ਜਾਂ?
ਨਹੀਂ, ਡਿਸਕ ਜਿਹੜੀ ਆ ਦਵਾਈਆਂ ਨਾਲ ਨਹੀਂ ਸਹੀ ਹੁੰਦੀ, ਨਾ ਇਹ ਮਲਣ ਨਾਲ ਸਹੀ ਹੁੰਦੀ ਆ ਤੇ ਨਾ ਪਿਆਰ ਨਾਲ ਹੀ ਸਹੀ ਹੁੰਦੀ ਆ। ਇਹਨੂੰ ਬੰਦੇ ਨੂੰ ਪੈਰਾਂ ਵੱਲੋਂ ਬੰਨ੍ਹਿਆ ਜਾਂਦਾ, ਬੰਨ੍ਹ ਕੇ ਤੇ ਧੌਣ ਨੂੰ ਪਾ ਕੇ ਇੱਕ ਪਟਕਾ ਤੇ ਇੱਕ ਝਟਕਾ ਦਿੱਤਾ ਜਾਂਦਾ, ਕਿਉਂਕਿ ਜਿੱਥੇ ਜਿਹੜੀ ਹੱਡੀ ਦੀ ਉਹਨੂੰ ਪ੍ਰੋਬਲਮ ਆ, ਜਿਵੇਂ L5 ਆ, L4 ਆ ਜਾਂ ਉੱਪਰ ਮੌਰਾਂ ਤੇ ਜਾ ਕੇ ਆ, ਉਸੇ ਹਿਸਾਬ ਨਾਲ ਉਹਨੂੰ ਓਨੇ ਲੈਵਲ ਤੇ ਚੁੱਕ ਕੇ ਝਟਕਾ ਦਿੱਤਾ ਜਾਂਦਾ। ਜੇ ਹੁਣ ਥੱਲੇ ਜਾ ਕੇ L4 ਤੇ ਆ ਤੇ ਉਹਨੂੰ 2 ਫੁੱਟ ਬੰਦੇ ਨੂੰ ਅਗਲੇ ਪਾਸੇ ਚੁੱਕ ਕੇ ਝਟਕਾ ਦੇਣਾ, ਕਿਉਂਕਿ ਉਹ ਸਿੱਧੀ ਖਿੱਚ ਜਿਹੜੀ ਆ ਉਹਦੀ ਉੱਥੇ ਪਵੇ। ਤੇ ਜਿਹਦੇ ਸਰਵਾਈਕਲ ਉਹਨੂੰ ਤੋਂ ਲੰਮੇ ਪਏ ਨੂੰ ਆਪਾਂ ਝਟਕਾ ਦੇਣਾ ਹੁੰਦਾ। ਇਹਨੂੰ ਤਾਂਹ ਚੁੱਕ ਕੇ ਇੱਕ ਝਟਕਾ ਮਾਰਨਾ, ਉਹਦੇ ਨਾਲ ਹੀ ਡਿਸਕ ਆਪਣੇ ਟਿਕਾਣੇ ਚੱਲ ਜਾਣੀ ਆ। ਕਿਉਂਕਿ ਡਿਸਕ ਦੇ ਸਾਈਡਾਂ ਤੇ ਵੀ ਹੀ ਉਹਦੇ ਇੱਕ ਦੋ ਪਾਰਟਸ ਹੁੰਦੇ ਨੇ, ਉਹ ਜਦੋਂ ਥੋੜ੍ਹਾ ਜਿਹਾ ਦਬ ਜਾਂਦੇ ਤੇ ਨਾੜ ਨੂੰ ਖਿੱਚ ਦਿੰਦੇ ਆ। ਤੇ ਫਿਰ ਆਪਣੇ ਉਹਦੇ ਨਾਲ ਹੀ ਰੀੜ੍ਹ ਦੀ ਦਰਦ ਬਣ ਜਾਂਦੀ ਆ, ਉਹਦੇ ਨਾਲ ਹੀ ਆਪਣੀ ਸਾਇਟਿਕਾ ਪੇਨ ਹੋ ਜਾਂਦੀ ਆ, ਉਹ ਵੀ ਨਾਲ ਹੀ ਹੱਲ ਹੋ ਜਾਂਦਾ ਵਾ। ਡਿਸਕ ਸਲਿੱਪ ਇੱਕ ਕਾਫੀ ਭੈੜੀ ਬਿਮਾਰੀ ਆ, ਕਿਉਂਕਿ ਜਦੋਂ ਬੰਦਾ ਜ਼ੋਰ ਮਾਰਦਾ, ਉਹ ਓਨੀ ਉਹਦੇ ਹੱਡੀ 'ਚ ਤਾਕਤ ਨਹੀਂ ਜਿੰਨਾ ਉਹ ਜ਼ੋਰ ਲਾ ਪੈਂਦਾ। ਤੇ ਉਹ ਹੱਡੀ ਅੰਦਰ ਚਲੇ ਜਾਂਦੀ ਆ, ਸਰੀਰ 'ਚ ਚਿਕਨਾਹਟ ਇੰਨੀ ਆ ਤੇ ਹੱਡੀ ਵਾਪਸੀ ਆਉਂਦੀ ਨਹੀਂ ਗੀ। ਤੇ ਡਿਸਕ ਸਲਿੱਪ ਵੀ ਜਿਹੜੀ ਆ, ਇੱਕ ਵਾਰ 'ਚ ਹੀ ਅਸੀਂ ਟਿਕਾਣੇ ਤਾਂ ਕਰ ਦਈਦੀ ਆ, ਪਰ ਉਹਨੂੰ ਇੱਕ ਵਾਰੀ ਚੈੱਕ ਕਰਾਉਣ ਆਉਣਾ ਪੈਂਦਾ ਕੋਈ 10-15 ਦਿਨ ਬਾਅਦ, ਕਿਉਂਕਿ ਉਹ ਜਿਹੜਾ ਪਾਊਡਰ ਮੈਂ ਲਿਖਦਾ ਵਾਂ, ਉਹਨੂੰ ਘੱਟੋ ਘੱਟ 20 ਦਿਨ ਪੀ ਕੇ ਫਿਰ ਚਿਕਨਾਹਟ ਆਉਂਦੀ ਹੈ ਸਰੀਰ ਨੂੰ। ਬਾਕੀ ਉਹਨੂੰ ਕੋਈ ਪ੍ਰੋਬਲਮ ਨਹੀਂ ਰਹਿ ਜਾਂਦੀ ਜਦੋਂ ਉਹ ਪਾਊਡਰ ਪੀ ਲੈਂਦਾ 15-20 ਦਿਨ, ਤੇ ਹੱਡੀ ਜੰਪ ਲੈਣੀ ਸ਼ੁਰੂ ਹੋ ਜਾਂਦੀ ਆ ਤੇ ਬਿਲਕੁਲ ਆਪਣੇ ਟਿਕਾਣੇ ਤੇ ਰਹਿਣਾ ਸ਼ੁਰੂ ਹੋ ਜਾਂਦੀ ਆ। ਇਹ ਆਪਣਾ ਡਿਸਕ ਸਲਿੱਪ ਦਾ ਜਿਹੜਾ ਪ੍ਰੈਕਟੀਕਲ ਸੀਗਾ।
ਤੇ ਤੁਸੀਂ ਗੱਲ ਕੀਤੀ ਵੀ ਜਿਹੜੀ ਇਹ ਚਿਕਨਾਹਟ ਦੇ ਘੱਟ ਹੋਣ ਕਾਰਨ ਜਿਹੜੀਆਂ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਂਦਾ, ਇਹ ਚਿਕਨਾਹਟ ਨੂੰ ਪੂਰਾ ਕਰਨ ਲਈ ਸਾਨੂੰ ਕਿਹੜੀ ਜਿਹੀ ਦਵਾਈ ਹੈ ਜਾਂ ਕਿਹੜੀਆਂ ਚੀਜ਼ਾਂ ਇਹੋ ਜਿਹੀਆਂ ਸਾਨੂੰ ਖਾਣੀਆਂ ਚਾਹੀਦੀਆਂ ਵੀ ਜਿਹੜੀ ਚਿਕਨਾਹਟ ਦੀ ਕਮੀ ਨਾ ਮਹਿਸੂਸ ਹੋਵੇ?
ਦੇਖੋ ਜੀ, ਚਿਕਨਾਹਟ ਅੱਜ ਕੱਲ੍ਹ ਖਾਣੇ ਦੇ ਵਿੱਚ ਤੇ ਬਿਲਕੁਲ ਕੈਲਸ਼ੀਅਮ ਘੱਟ ਆ। ਸਪਰੇਅ ਤੇ ਖਾਦਾਂ ਜਿਹੜੀਆਂ ਪੈਣ ਡਈਆਂ, ਇਹਨਾਂ ਨਾਲ ਚਿਕਨਾਹਟ ਨਹੀਂ ਬਣਦੀ ਸਰੀਰ 'ਚ। ਤੇ ਕੈਲਸ਼ੀਅਮ ਜਿਹੜਾ ਉਹ ਘਟਦਾ ਜਾਂਦਾ ਦਿਨੋਂ ਦਿਨ। ਤੇ ਬਾਕੀ ਜਿਹੜਾ ਬੰਦਾ ਵੈਸ਼ਨੋ ਆ, ਉਹਦੇ ਤੇ ਬਿਲਕੁਲ ਕੈਲਸ਼ੀਅਮ ਦੀ ਕਮੀ ਜ਼ਿਆਦਾ ਹੋ ਜਾਂਦੀ ਹੈ, ਕਿਉਂਕਿ ਪ੍ਰੋਟੀਨ ਉਹਦੇ ਅੰਦਰ ਜਾਣਾ ਨਹੀਂ ਆ ਤੇ ਕੈਲਸ਼ੀਅਮ ਨੇ ਬਣਨਾ ਨਹੀਂ। ਤੇ ਉਹਦੇ ਜੋੜਾਂ 'ਚ ਇੱਕ ਕੈਲਰੀ ਵੱਧ ਜਾਂਦੀ ਆ, ਉਹਦੇ ਨਾਲ ਫਿਰ ਉਹ ਚੀਸਾਂ ਪੈਣ ਲੱਗਦੀਆਂ, ਜਿਹਨੂੰ ਆਪਾਂ ਯੂਰਿਕ ਐਸਿਡ ਕਹਿ ਦਿੰਦੇ ਹਾਂ ਜਾਂ ਗਠੀਆ ਕਹਿ ਦਿੰਦੇ ਹਾਂ। ਤੇ ਫਿਰ ਉਹਦੇ ਤੋਂ ਉਹ ਜੂਝਦਾ ਰਹਿੰਦਾ ਤੇ ਦਰਦਾਂ ਹੁੰਦੀਆਂ ਰਹਿੰਦੀਆਂ ਨੇ। ਤੇ ਕੈਲਸ਼ੀਅਮ ਭਰਨ ਵਾਸਤੇ ਅਸੀਂ ਤੇ ਇੱਕ ਪਾਊਚ ਲਿਖੀ ਦੇ, ਪੈਕਟ ਹੁੰਦੇ ਆ ਪਾਊਡਰ ਦੇ ਛੋਟੇ ਛੋਟੇ, ਉਹ ਪੀਣ ਦੇ ਨਾਲ ਬੰਦਾ ਜਿਵੇਂ ਕੋਈ ਜ਼ਿਆਦਾ ਹੀ ਪ੍ਰੋਬਲਮ ਆ, ਜਿਵੇਂ ਇੱਕ ਮਾਤਾ ਸੀ ਮੇਰੇ ਕੋਲ, ਉਹਦੀ ਰੀੜ੍ਹ ਦੀ ਹੱਡੀ ਏਦਾਂ ਸੱਪ ਵਾਂਗੂ ਵਿੰਗੀ ਸੀਗੀ।
ਅੱਛਾ ਜੀ।
ਤੇ ਉਹ ਕਈ ਸਾਲ ਤੋਂ ਮੰਜੇ ਤੋਂ ਨਹੀਂ ਉੱਠ ਸਕੀ, ਉਹਨੂੰ ਚੁੱਕ ਕੇ ਲਿਆਉਂਦੇ ਸੀਗੇ। ਉਹਨੂੰ ਮੇਰੇ ਕੋਲ ਸਿਰਫ ਚਾਰ ਵਾਰੀ ਲਿਆਉਣਾ ਪਿਆ। ਮਾਲਕ ਨੇ ਐਸੀ ਮਿਹਰ ਕੀਤੀ ਐ, ਇਸ ਟਾਈਮ ਉਹ ਤੁਰੀ ਫਿਰਦੀ ਐ। ਕਿਉਂਕਿ ਉਹੀ ਝਟਕਾ ਜਦੋਂ ਮਾਰਦੇ ਆਂ ਅਸੀਂ, ਤੇ ਪਹਿਲੀ ਵਾਰੀ ਤੋਂ ਸਿੱਧੀ ਹੋਣੀ ਨਹੀਂ ਸੀ, ਉਹਦੀ ਜ਼ਿਆਦਾ ਟੇਢੀ ਸੀਗੀ। ਪਹਿਲੀ ਵਾਰੀ 1 ਇੰਚ ਸਿੱਧੀ, ਫਿਰ ਦੂਜੀ ਵਾਰੀ 2 ਇੰਚ, ਏਦਾਂ ਕਰਕੇ ਚੌਥੀ ਵਾਰ ਦੇ ਨਾਲ ਸਹੀ ਕਰਕੇ ਉਹਦਾ ਸੀਟੀ ਸਕੈਨ ਕਰਾਇਆ ਗਿਆ, ਬਿਲਕੁਲ ਆਪਣੀ ਜਗ੍ਹਾ ਤੇ ਸੀਗੀ। ਇਸ ਟਾਈਮ ਉਹ ਆਪਣੇ ਬਿਲਕੁਲ ਸਹੀ ਸਲਾਮਤ ਤੁਰੀ ਫਿਰਦੀ ਹੈ। ਜਿਹਨੂੰ ਕੋਈ ਜ਼ਿਆਦਾ ਪ੍ਰੋਬਲਮ, ਉਹਨੂੰ ਟਾਈਮ ਲੱਗਦਾ ਵਾ, ਜਿਹਦੀ ਥੋੜ੍ਹੀ ਪ੍ਰੋਬਲਮ ਆ, ਉਹ ਤੇ ਇੱਕ ਵਾਰੀ 'ਚ ਹੱਲ ਹੋ ਜਾਂਦਾ ਤੇ ਦੂਜੀ ਵਾਰੀ ਸਿਰਫ ਉਹਨੂੰ ਚੈੱਕ ਕਰਾਉਣਾ ਪੈਂਦਾ ਬਸ। ਕਿਉਂਕਿ ਦੂਜੀ ਵਾਰੀ ਇਹ ਦੇਖੀਦਾ ਕਿ ਇਹਦੀ ਕਿਤੇ ਦੁਬਾਰਾ ਤਾਂ ਨਹੀਂ ਉਹ ਪ੍ਰੋਬਲਮ ਹੋ ਗਈ। ਕਿਉਂਕਿ ਜਿਹੜਾ ਪਾਊਡਰ ਨੇ ਕੰਮ ਕਰਨਾ, ਉਹ ਤੇ 10 ਦਿਨ, 15 ਦਿਨ ਦੇ ਅੰਦਰ ਕਰੂਗਾ। ਤੇ ਉਹਦੇ ਵਿੱਚ ਉਹਨੂੰ ਫੇਰ ਕਿਤੇ ਭਾਰੇ ਪੈਰ ਕੰਮ ਕਰ ਲਿਆ ਜਾਂ ਉੱਚੇ ਨੀਵੇਂ ਥਾਂ ਪੈਰ ਜਾਂ ਪੌੜੀਆਂ ਪੂੜੀਆਂ ਚੜ੍ਹ ਗਿਆ, ਉਹਦੇ ਨਾਲ ਵੀ ਪ੍ਰੋਬਲਮ ਆ ਜਾਂਦੀ ਹੈ। ਤੇ ਇਸ ਕਰਕੇ ਕੈਲਸ਼ੀਅਮ ਖਾਣ ਪੀਣ ਨਾਲ ਵੀ ਵੱਧ ਜਾਂਦਾ ਵਾ। ਚਲੋ, ਕਈ ਪ੍ਰੋਟੀਨ ਵਾਲੀਆਂ ਆਈਟਮਾਂ ਨਹੀਂ ਖਾਂਦੇ, ਵੈਸ਼ਨੋ ਬੰਦੇ ਦੇ ਤੇ ਪ੍ਰੋਬਲਮ ਵੈਸੇ ਜ਼ਿਆਦਾ ਆਉਂਦੀ ਹੈ। ਤੇ ਨਾਨ ਵੈਜ ਖਾਣ ਨਾਲ ਵੀ ਚਲੋ ਕੈਲਸ਼ੀਅਮ ਭਰਦਾ ਰਹਿੰਦਾ ਸਰੀਰ ਦੇ ਅੰਦਰ। ਥੋੜ੍ਹੀ ਉਹਦੇ ਲਈ ਵਰਜਿਸ਼ ਦੀ ਲੋੜ ਆ, ਕਿਉਂਕਿ ਉਹ ਆਪਣੇ ਯੂਰਿਕ ਐਸਿਡ ਵਗੈਰਾ ਨਾ ਬਣੇ, ਸਰੀਰ 'ਚ ਕੈਲਰੀ ਨਾ ਵੱਧੇ ਤੇ ਸਹੀ ਤਰੀਕੇ ਨਾਲ ਪਾਚਨ ਸ਼ਕਤੀ ਕੰਮ ਕਰੇ। ਇਹਦੇ ਅਸੀਂ ਕੁਝ ਪ੍ਰੈਕਟੀਕਲ ਕਰਦੇ ਹਾਂ, ਉਹ ਤੁਹਾਨੂੰ ਦਿਖਾਉਣਾ ਮੈਂ ਕਿਸ ਤਰੀਕੇ ਦੇ ਨਾਲ ਕੀਤੇ ਜਾਂਦੇ ਆ। L4, L5 ਦੀ ਦੋ ਪ੍ਰੋਬਲਮ ਦੋਨੇ ਜਗ੍ਹਾ ਤੇ, ਉਹਦਾ ਨਾੜ ਦਬ ਗਈ ਆ ਤੇ ਪੈਰ ਸੁੰਨ ਰਹਿਣ ਲੱਗ ਗਏ ਤੇ ਇਹਨਾਂ ਦੇ ਦਰਦ ਪੈਰ ਤੱਕ ਚੱਲਦੀ ਆ। ਏਦਾਂ ਇਸ ਤਰ੍ਹਾਂ ਹੀ ਇਹਨਾਂ ਨੂੰ ਇੱਕ ਵਾਰੀ ਇੱਥੇ ਬੰਨ੍ਹਾਂਗੇ, ਬੰਨ੍ਹ ਕੇ ਤੇ ਇਹਨਾਂ ਦੇ ਸਰੀਰ ਦੀ ਜਿਹੜੀ ਅਲਾਈਨਮੈਂਟ ਆ, ਉਹਨੂੰ ਸਹੀ ਕਰਨਾ, ਕਿਉਂਕਿ ਬਹੁਤੇ ਜਿਹੜੇ ਢਿੱਲਾ ਕੰਮ ਕਰਨ ਨਾਲ ਪਿਆਰ ਦੇ ਨਾਲ ਇਹ ਹੱਡੀਆਂ ਨਹੀਂ ਟਿਕਾਣੇ ਆਉਂਦੀਆਂ। ਹੌਸਪੀਟਲਾਂ ਵਾਲੇ ਡਾਕਟਰ ਤੇ ਕਹਿੰਦੇ ਆ ਜਾਓ ਆਪਰੇਸ਼ਨ ਕਰਾ ਲਓ, ਤੇ ਨਾਲੇ ਤੇ ਬੰਦਾ ਰੁਪਈਆ 2-3 ਲੱਖ ਲਾ ਲੈਂਦਾ ਤੇ ਨਾਲੇ ਫੇਰ ਅੱਗੇ ਨਾਲੋਂ ਵੀ ਜਾਂਦਾ ਲੱਗਦਾ। ਇਹ ਆਪਾਂ ਨੇ ਹੱਥੀਂ ਇੱਕ ਪ੍ਰੈਕਟੀਕਲ ਕਰਨਾ, ਉਹਦੇ ਨਾਲ ਆਪਣੀ ਹੱਡੀ ਬਿਲਕੁਲ ਟਿਕਾਣੇ ਚਲੀ ਜਾਂਦੀ ਆ। ਤੇ ਇਹਨਾਂ ਨੂੰ ਜਿਵੇਂ ਪ੍ਰੋਬਲਮ ਸੀਗੀ, ਇਸ ਤਰ੍ਹਾਂ ਆਹ ਸਰ੍ਹਾਣਾ ਕੱਢਿਓ ਜਰਾ ਕੁ।
ਇਹਨਾਂ ਨੂੰ ਕਾਹਦੀ ਪ੍ਰੋਬਲਮ ਸੀ?
ਇਹਨਾਂ ਦੇ ਡਿਸਕ ਦੀ ਪ੍ਰੋਬਲਮ ਸੀਗੀ ਜੀ, L4 ਤੇ L5। ਬਸ ਇਦਾਂ ਆਪਾਂ ਪਰਨਾ ਪਾ ਕੇ ਤੇ ਝਟਕਾ ਮਾਰਨਾ ਵਾ ਡਿਸਕ ਵਾਲੇ ਨੂੰ, ਥੋੜਾ ਤਾਂਹ ਚੁੱਕ ਕੇ। ਸੋਨੂ, ਕਮ ਔਨ। ਇਹਨਾਂ ਦੀ ਜਰਾ ਥੱਲੇ ਪ੍ਰੋਬਲਮ ਆ, ਇਸ ਕਰਕੇ ਇਹਨਾਂ ਨੂੰ ਨਾ ਉੱਪਰ ਉਠਾ ਕੇ 2 ਕੁ ਫੁੱਟ ਤੇ ਫੇਰ ਮਾਰਨਾ ਝਟਕਾ। ਇਹਨਾਂ ਨੂੰ ਥੋੜਾ ਤਾਂਹ ਲੈ ਜਾ, 2 ਫੁੱਟ ਲੈ ਜਾ ਤਾਂਹ। ਨਹੀਂ ਕਰਨਾ ਕੁਛ ਨਹੀਂ। ਇੱਥੇ ਲਿਆ ਕੇ ਇਹਨਾਂ ਨੂੰ ਇੱਕ ਪੂਰੇ ਜ਼ੋਰ ਨਾਲ ਇਦਾਂ ਝਟਕਾ ਦੇਣਾ ਵਾ ਤੇ ਇਹਨਾਂ ਦੀ ਜਿਹੜੀ ਇਹ ਡਿਸਕ ਆ, ਉਹ ਟਿਕਾਣੇ ਚਲੇ ਜਾਣੀ ਆ ਤੇ ਦਰਦ ਸਦਾ ਲਈ ਬੰਦ ਹੋ ਜਾਣੀ ਆ। ਤੇ ਜਿਹੜਾ ਸਰਵਾਈਕਲ ਦਾ ਝਟਕਾ ਦਿੰਦੇ, ਉਹ ਇਦਾਂ ਲੰਮੇ ਪਿਆਂ ਹੀ ਮਾਰਨਾ, ਉਹ ਤਾਂਹ ਨਹੀਂ ਚੱਕਣਾ। ਉਹ ਲੰਮੇ ਪਿਆਂ ਦੇ ਹੀ ਹੱਲ ਹੋ ਜਾਂਦਾ ਵਾ। ਤੇ ਬਾਕੀ ਉਹ ਤੁਹਾਨੂੰ ਗੋਡਿਆਂ ਬਾਰੇ ਵੀ ਪ੍ਰੈਕਟੀਕਲ ਦੱਸਦਾ ਮੈਂ। ਇਹਦੇ ਨਾਲ ਡਿਸਕ ਦਾ ਤੇ ਸਰਵਾਈਕਲ ਦਾ ਹੋ ਗਿਆ। ਸਾਈਟਿਕਾ ਪਈ ਆ, ਉਹਨੂੰ ਬੰਦੇ ਨੂੰ ਥੋੜਾ ਮਰੋੜਿਆ ਜਾਂਦਾ। ਸਾਈਡਾਂ ਨੂੰ ਮਰੋੜਨ ਨਾਲ ਜਿਹੜੀ ਕੈਲਰੀ ਆ, ਉਹ ਬਾਹਰ ਹੋ ਜਾਂਦੀ ਆ ਤੇ ਹੱਡੀ ਜਿਹੜੀ ਸਹੀ ਕੰਮ ਕਰਨਾ ਸ਼ੁਰੂ ਕਰ ਦਿੰਦੀ ਆ, ਕਿਉਂਕਿ ਇੱਥੇ ਜਿਹੜਾ ਚੂਲੇ ਦਾ ਗੋਲਾ ਹੁੰਦਾ, ਉਹਦੇ ਉੱਤੇ ਕੈਲਰੀ ਵੱਧ ਜਾਂਦੀ ਆ ਤਾਂ ਸਾਈਡ ਨੂੰ ਪੇਨ ਜਾਣੀ ਸ਼ੁਰੂ ਹੋ ਜਾਂਦੀ, ਉਹਨੂੰ ਆਪਾਂ ਕਹਿੰਦੇ ਸਾਈਟਿਕਾ। ਤੇ ਬਾਕੀ ਗੋਡੇ ਵਾਲੇ ਦੀ ਜਿਹੜੀ ਪ੍ਰੋਬਲਮ ਆ, ਉਹ ਤੁਹਾਨੂੰ ਮੈਂ ਦੱਸਦਾ ਕਿਹੜੇ ਤਰੀਕੇ ਨਾਲ ਕੀਤੀ ਜਾਂਦੀ ਆ।
ਡਾਕਟਰ ਸਾਹਿਬ, ਹੁਣ ਇਹ ਕਿਸ ਚੀਜ਼ ਦਾ ਇਲਾਜ ਹੈਗਾ?
ਇਹ ਦੇਖੋ ਜੀ, ਗੋਡਿਆਂ ਦੇ ਵਿੱਚ ਜਿਨ੍ਹਾਂ ਦੇ ਗੈਪ ਪੈ ਜਾਂਦਾ, ਗੋਡੇ ਦਰਦ ਕਰਨੋਂ ਨਹੀਂ ਹਟਦੇ, ਉਹਨਾਂ ਵਾਸਤੇ ਆਪਾਂ ਇੱਥੋਂ ਨਾੜਾਂ ਦਾ ਪ੍ਰੈਸ਼ਰ ਇੱਕ ਬਣਨਾ ਬੰਦ ਕਰਨਾ ਤੇ ਨੰਬਰ 2, ਜਦੋਂ ਆਪਾਂ ਇੱਥੇ ਬੰਨ੍ਹਦੇ ਬੰਨ੍ਹਦੇ ਹੋਏ ਉੱਤੇ ਲਿਆ ਕੇ ਟਾਈਟ ਕਰ ਦਿੰਦੇ ਆ ਇੱਥੋਂ, ਤੇ ਉਧਰੋਂ ਅਸੀਂ ਉੱਪਰ ਲੈ ਜਾਣਾ ਇਹਨੂੰ, ਉੱਪਰ ਲਿਜਾ ਕੇ ਤੇ ਫਿਰ ਇੱਥੇ ਟਾਈਟ ਕਰਕੇ ਬੰਨ੍ਹ ਦੇਣਾ। ਇਹ ਲੱਤ ਨੂੰ ਇਕੱਠੀ ਕਰਕੇ ਤੇ ਇਹਨੂੰ ਟਾਈਟ ਕਰਕੇ ਅਸੀਂ ਬੰਨ੍ਹ ਦੇਣਾ ਵਾ। ਤੇ ਕਿਉਂਕਿ ਜਿਹੜੀ ਚਰਬੀ ਆ, ਉਹ ਜਦੋਂ ਲੱਤ ਸਿੱਧੀ ਕਰਨੀ ਆ, ਆ ਵੀ ਸਾਰੀ ਉੱਪਰ ਆ ਜਾਣੀ ਤੇ ਥੱਲੇ ਨੂੰ ਉੱਤੇ ਚੱਲ ਜਾਣੀ ਆ, ਕਿਉਂਕਿ ਜਿਹੜਾ ਖਾਲੀ ਜੋੜ ਆ, ਉਹ ਜਦੋਂ ਲਗਾਤਾਰ ਆਪਾਂ ਉਹਨੂੰ 35 ਕੁ ਮਿੰਟ ਇਦਾਂ ਟਾਈਟ ਕਰਕੇ ਬੰਨ੍ਹ ਕੇ ਕਰਾਉਂਦੇ ਆ ਤੇ ਜੋੜਾਂ ਦੇ ਵਿੱਚ ਚਿਕਨਾਹਟ ਚੱਲ ਜਾਂਦੀ ਆ ਤੇ ਉਹ ਬੰਦਾ ਜਿਹੜਾ ਲੰਗਾ ਕੇ ਤੁਰਿਆ ਆਉਂਦਾ, ਉਹ ਬਿਲਕੁਲ ਤੁਰਨ ਦੇ ਕਾਬਲ ਹੋ ਜਾਂਦਾ ਉਸੇ ਟਾਈਮ ਹੀ 35 ਮਿੰਟ ਤੋਂ ਬਾਅਦ। ਅੱਛਾ ਜੀ। ਕਿਉਂਕਿ ਸਕਿਨ ਇੱਥੋਂ ਟਾਈਟ ਕਰਨਾ, ਇੱਧਰ ਨੂੰ ਵੀ ਇਕੱਠੀ ਹੋ ਗਈ, ਇੱਧਰੋਂ ਵੀ ਹੋ ਗਈ, ਤੇ ਜਦੋਂ 35 ਮਿੰਟ ਕੀਤਾ ਤੇ ਗਰਮ ਕਰਕੇ ਚਰਬੀ ਅੰਦਰ ਚਲ ਜਾਂਦੀ ਆ। ਇਹ ਸੀਗਾ ਆਪਣੇ ਗੋਡਿਆਂ ਦਾ ਪ੍ਰੋਬਲਮ।
ਇੱਕ ਦਵਾਈ ਵੀ ਲਾਉਣੀ ਪੈਂਦੀ ਨਾਲ ਕਿ ਇਦਾਂ ਹੀ ਇਹਦੀ?
ਨਹੀਂ ਜੀ, ਇਹਨਾਂ ਨੂੰ ਕੋਈ ਦਵਾਈ ਦੀ ਲੋੜ ਨਹੀਂ ਆ। ਇੱਕ ਪ੍ਰੈਕਟੀਕਲ ਆ ਤੇ ਨਾਲ ਉਹ ਕੈਲਸ਼ੀਅਮ ਵਾਲਾ ਪਾਊਡਰ ਇੱਕ ਲਿਖਿਆ ਜਾਏਗਾ, ਜਿਹੜਾ ਪਾਊਚ ਹੁੰਦੇ ਆ ਛੋਟੇ ਛੋਟੇ ਕੈਲਸੀਰੋਲ ਦੇ, ਕਿਉਂਕਿ ਉਹ ਚਿਕਨਾਹਟ ਤੇ ਬਹੁਤ ਜ਼ਰੂਰੀ, ਗੈਪ ਜਿਹੜਾ ਪੂਰਾ ਕਰਨਾ। ਇੱਕ ਵਾਰੀ ਤੇ ਤੁਰਨ ਜੋਗਾ ਬੰਦਾ ਹੋ ਜਾਂਦਾ, ਫਿਰ ਬਾਕੀ ਉਹ ਥੋੜੇ ਦਿਨ ਉਹਨੂੰ ਪੀਣਾ ਪੈਂਦਾ ਵਾ, ਕੋਈ 10-15 ਦਿਨ, ਤੇ ਬਿਲਕੁਲ ਅਗਲੇ ਵਾਲੀ ਸੂਰਤ ਦੇ ਵਿੱਚ ਉਹ ਆ ਜਾਂਦਾ।
35 ਮਿੰਟ ਤੋਂ ਬਾਅਦ ਕੰਪਲੀਟ ਹੋ ਗਿਆ। ਇਹ ਹੁਣ ਬਿਲਕੁਲ ਸਹੀ ਸਲਾਮਤ ਆਪਣਾ ਖੜੇ ਹੋ ਸਕਦੇ ਆ। ਆਹ ਦੇਖ ਲਓ ਤੁਸੀਂ, ਹੁਣ ਬਿਲਕੁਲ ਸਹੀ ਸਲਾਮਤ ਜਾ ਰਹੇ ਆ।
ਡਾਕਟਰ ਸਾਹਿਬ, ਤੁਸੀਂ ਦੱਸਿਆ ਸਾਨੂੰ ਕਿਸ ਤਰ੍ਹਾਂ ਤੁਸੀਂ ਰੱਸੀ ਦੇ ਨਾਲ ਬੰਨ੍ਹ ਕੇ ਜਿਹੜਾ ਸਰਵਾਈਕਲ ਤੇ ਹੋਰ ਜਿਹੜੀਆਂ ਡਿਸਕ ਵਗੈਰਾ ਦੇ ਤੁਸੀਂ ਦੱਸਿਆ ਵੀ, ਇਸ ਤੋਂ ਇਲਾਵਾ ਇੱਕ ਸਾਇਟਿਕਾ ਵੀ ਇੱਕ ਦਰਦ ਹੈਗੀ, ਰੀਹ ਦਾ ਦਰਦ ਵੀ ਹੈਗਾ, ਕਿ ਉਹਦਾ ਵੀ ਇਲਾਜ ਇਸੇ ਤਰ੍ਹਾਂ ਤੁਸੀਂ ਕਰਦੇ ਕਿ ਉਹ ਹੋਰ ਵਿਧੀ ਹੈਗੀ ਤੁਹਾਡੇ ਕੋਲ?
ਉਹਦਾ ਰੀਹ ਦੀ ਦਰਦ ਨਾ ਇੱਕ ਨਾੜ ਦਬ ਜਾਂਦੀ ਹੈ ਜੀ ਬੈਕ ਤੋਂ। ਕਈਆਂ ਦੀ ਤਾਂ ਡਿਸਕ ਦੀ ਪ੍ਰੋਬਲਮ ਹੁੰਦੀ, ਉਹਦੇ ਨਾਲ ਨਾੜ ਦਬੀ ਹੁੰਦੀ ਹੈ। ਤੇ ਕਈਆਂ ਦੇ ਅੰਦਰ ਅੱਗੇ ਕੈਲਸ਼ੀਅਮ ਦੀ ਘਾਟ ਕਰਕੇ ਖੱਲੀ ਵੱਜੀ ਹੁੰਦੀ ਹੈ, ਉੱਥੇ ਨਾੜ ਬਲੌਕ ਕਰ ਜਾਂਦੀ ਹੈ।
ਅੱਛਾ ਜੀ।
ਜਾਂ ਕੋਈ ਉਹ ਸਾਈਡ ਪੰਨੇ ਡਿੱਗ ਪਿਆ ਤੇ ਉਹਦੇ ਕਰਕੇ ਵੀ ਨਾੜ ਜਿਹੜੀ ਆ ਬਲੌਕ ਹੋ ਜਾਂਦੀ ਆ। ਉਹ ਜਿਸ ਤਰ੍ਹਾਂ ਦਾ ਪੇਸ਼ੈਂਟ, ਉਹਨੂੰ ਉਸ ਤਰੀਕੇ ਦੇ ਨਾਲ ਪ੍ਰੈਕਟੀਕਲ ਕੀਤਾ ਜਾਂਦਾ ਵਾ। ਰੀਹ ਦੀ ਦਰਦ ਵੀ ਉਹਦੀ ਉਸੇ ਟਾਈਮ ਤੋਂ ਹੀ ਖੂਨ ਚਾਲੂ ਹੋ ਜਾਏਗਾ ਜਿਹੜਾ ਬਲੌਕ ਹੋਇਆ। ਸਾਇਟਿਕਾ ਇੱਕ ਉਹਦੇ ਨਾਲ ਹੀ ਜੁੜੀ ਹੋਈ ਆ। ਇਹ ਵੀ ਇਹੀ ਪ੍ਰੋਬਲਮ ਆ ਕਿ ਕਿਉਂਕਿ ਉਹ ਜਿਹੜੀ ਗੋਲਾ ਹੱਡੀ ਦਾ ਜਿਹੜਾ ਹੁੰਦਾ ਵਾ ਆਪਣੇ ਬੈਕ ਤੋਂ, ਉੱਥੇ ਉਹਦੇ ਉੱਪਰਲੇ ਪਾਸੇ ਇੱਕ ਕੈਲਰੀ ਜਿਹੀ ਵੱਧ ਜਾਂਦੀ, ਕਿਉਂਕਿ ਵਰਜਿਸ਼ ਤਾਂ ਹੈ ਨਹੀਂ ਅੱਜ ਕੱਲ੍ਹ। ਕੰਮ ਕਰਨ ਵਾਲੇ ਬੰਦੇ ਨੂੰ ਸਾਇਟਿਕਾ ਨਹੀਂ ਹੁੰਦੀ। ਇਹ ਵਿਹਲੇ ਬੰਦੇ ਨੇ ਜਦੋਂ ਬਹਿ ਜਾਣਾ ਕਿ ਉਹ ਸਹੀ ਤਰੀਕੇ ਦਾ ਉਹ ਕੈਲਸ਼ੀਅਮ ਬਣ ਕੇ ਨਹੀਂ ਜਾਣਾ, ਉਹ ਇੱਕ ਕੈਲਰੀ ਦੇ ਰੂਪ 'ਚ ਚੱਲ ਜਾਂਦਾ ਗੋਲੇ ਦੇ ਉਤਲੇ ਪਾਸੇ। ਉਹਨੂੰ ਵੀ ਘੁਮਾ ਕੇ ਸਹੀ ਕੀਤਾ ਜਾਂਦਾ ਵਾ, ਕੈਲਰੀ ਬਾਹਰ ਚੱਲ ਜਾਏਗੀ ਔਰ ਉਸੇ ਟਾਈਮ ਉਹ ਵੀ ਸਹੀ ਤੁਰਨ ਲੱਗ ਜਾਏਗਾ। ਇਹਦਾ ਵੀ ਬਹੁਤ ਵਧੀਆ ਇਲਾਜ ਆ। ਰੀਹ ਦੀ ਦਰਦ ਜਿਹੜੀ ਬੈਕ ਤੋਂ ਨੂੰ ਪੈਰ ਤੱਕ ਜਾਂਦੀ ਆ, ਇਹ ਵੀ ਇੱਕ ਨਾੜ ਬਲੌਕ ਜਿਹੀ ਆ। ਤੇ ਇਹ ਵੀ ਬੈਕ ਤੋਂ ਆ ਰਹੀ ਆ। ਡਿਸਕ ਦੇ ਨਾਲ ਵੀ ਕਈਆਂ ਦੀ ਇਹ ਹੈਗੀ ਹੈ ਕੰਡਕਟਰ, ਕਈਆਂ ਨੂੰ ਵੈਸੇ ਵੀ ਪ੍ਰੋਬਲਮ ਹੋ ਜਾਂਦੀ ਆ, ਪਿੱਛੋਂ ਨਾੜ ਦਬ ਜਾਂਦੀ ਆ। ਉਹਨੂੰ ਵੀ ਇਸ ਤਰੀਕੇ ਨਾਲ ਖੋਲ੍ਹ ਦਿੱਤਾ ਜਾਂਦਾ ਵਾ। ਠੀਕ। ਤੇ ਰੀਹ ਵੀ ਬਿਲਕੁਲ ਸਹੀ ਹੋ ਜਾਂਦੀ ਆ, ਉਸੇ ਟਾਈਮ ਬੰਦੇ ਨੂੰ ਸਹੀ ਕਰਕੇ ਤੋਰਿਆ ਜਾਂਦਾ। ਸਿਰਫ ਇੱਕ ਵਾਰੀ ਕਰਨ ਦੇ ਨਾਲ ਅਗਲੇ ਨੂੰ ਮਹਿਸੂਸ ਹੋ ਜਾਂਦਾ ਵਾ, ਦੂਸਰੀ ਵਾਰੀ ਉਹ ਆਪੇ ਆ ਜਾਂਦਾ। ਸਿਰਫ ਦੋ ਕੁ ਵਾਰੀ ਦੀ ਲੋੜ ਹੁੰਦੀ ਆ।
ਠੀਕ ਹੈ ਜੀ।
ਜ਼ਿਆਦਾ ਲੰਮਾ ਟਾਈਮ ਨਹੀਂ ਗਾ। ਕੋਈ ਦਵਾਈ ਨਹੀਂ ਖਾਣੀ, ਸਿਰਫ ਇੱਕ ਉਹੀ ਪਾਊਚ ਜਿਹੜੇ ਹੈਗੇ ਨੇ ਕੈਲਸ਼ੀਅਮ ਵਿਟਾਮਿਨ ਡੀ ਦੇ, ਉਹ ਲੈਣੇ ਆ। ਹੋਰ ਕੋਈ ਚੀਜ਼ ਖਾਣ ਦੀ ਲੋੜ ਨਹੀਂ ਆ, ਜਾਂ ਉਹ ਘਰ ਦੇ ਜਿਹੜੇ ਪਰਹੇਜ਼ ਆ ਉਹ ਦੱਸੇ ਜਾਂਦੇ ਬਸ।
ਸੋ ਡਾਕਟਰ ਸਾਹਿਬ, ਕਈਆਂ ਦੇ ਨਾ ਸੁਣਿਆ ਵੀ ਕੋਈ ਮਣਕੇ ਪ੍ਰੈਸ ਹੋ ਗਏ ਜਾਂ ਮਣਕਿਆਂ ਦਾ ਗੈਪ ਘੱਟ ਆ, ਕਿ ਉਹਦਾ ਵੀ ਇਲਾਜ ਇਸ ਤਰ੍ਹਾਂ ਹੀ ਤੁਸੀਂ ਕਰਦੇ ਕਿ ਉਹ ਕੋਈ ਹੋਰ ਵਿਧੀ ਆ?
ਨਹੀਂ, ਉਹ ਮਣਕਿਆਂ ਦਾ ਦੇਖ ਲਈਦਾ ਪਹਿਲਾਂ, ਉਹਦੀ ਸੀਟੀ ਸਕੈਨ ਕਰਵਾਈ ਦੀ ਆ। ਉਹਦੇ 'ਚ ਮੈਂ ਦੇਖਣਾ ਹੁੰਦਾ ਕਿ ਮਣਕੇ ਕਿੱਥੇ ਚਲੇ ਗਏ ਆ। ਇਹ ਸਿਰਫ ਥੋੜ੍ਹੇ ਬਹੁਤ ਘਸ ਜਾਂਦੇ ਚਿਕਨਾਹਟ ਦੀ ਵਜ੍ਹਾ ਨਾਲ। ਪ੍ਰੈਸ ਤਾਂ ਤਾਂ ਹੁੰਦੇ ਜੇ ਬੰਦਾ ਕਿਸੇ ਐਕਸੀਡੈਂਟ 'ਚ ਜਾਂ ਮੰਨ ਲਓ ਦੱਬਿਆ ਗਿਆ ਜਾਂ ਉਹਦੇ ਉੱਤੇ ਕੋਈ ਭਾਰੀ ਚੀਜ਼ ਡਿੱਗ ਪਈ ਆ। ਆਮ ਕਰਕੇ ਮਣਕੇ ਸਲਿੱਪ ਘੱਟ ਹੀ ਹੁੰਦੇ ਆ, ਡਾਊਨ ਘੱਟ ਹੁੰਦੇ ਨੇ, ਜਿਹੜੇ ਪ੍ਰੈਸ ਜਿਹਨੂੰ ਕਹਿੰਦੇ ਆਪਾਂ, ਉਹ ਨਹੀਂ ਹੁੰਦੇ। ਸਿਰਫ ਵਿੱਚੋਂ ਚਿਕਨਾਹਟ ਖਤਮ ਹੋ ਜਾਂਦੀ ਆ ਤੇ ਉਹ ਗੈਪ ਪੈ ਜਾਂਦਾ।
ਗੈਪ ਪੈ ਜਾਂਦਾ।
ਤੇ ਹੱਡੀ ਨਾਲ ਹੱਡੀ ਘਸਣ ਲੱਗ ਜਾਂਦੀ ਆ ਤੇ ਇੱਕ ਅੱਧਾ ਉਹ ਮਣਕਾ ਉੱਪਰ ਜਾਂ ਥੱਲੇ ਚਲੇ ਜਾਂਦਾ ਵਾ। ਉਹ ਵੀ ਇਹ ਡਿਸਕ ਦੇ ਰੂਪ 'ਚ ਹੀ ਸਹੀ ਕੀਤਾ ਜਾਂਦਾ ਵਾ, ਬਿਲਕੁਲ ਸਹੀ ਹੋ ਜਾਂਦਾ ਉਹਦੇ ਨਾਲ ਵੀ।
ਜਿਸ ਤਰ੍ਹਾਂ ਤੁਸੀਂ ਇਲਾਜ ਕਰਦੇ ਹੋ ਕਿ ਮਰੀਜ਼ ਡਰਦੇ ਤੇ ਨਹੀਂ ਤੁਹਾਡੇ ਕੋਲ ਵੀ ਇਸ?
ਨਹੀਂ, ਨਹੀਂ, ਕੋਈ ਮਰੀਜ਼ ਨਹੀਂ ਡਰਦਾ, ਕਿਉਂਕਿ ਜਿਹੜਾ ਜ਼ਿੰਦਗੀ ਤੋਂ ਤੰਗ ਆਇਆ ਹੁੰਦਾ, ਜਿਹਨੂੰ ਪ੍ਰੋਬਲਮ ਹੁੰਦੀ ਆ, ਉਹਨੂੰ ਤੇ ਠੀਕ ਹੋਣ ਦਾ ਮਤਲਬ ਆ। ਉਹ ਉਸੇ ਟਾਈਮ ਹੀ ਕਾਫੀ ਸੈੱਟ ਕਰਕੇ ਤੁਰਿਆ ਜਾਂਦਾ ਵਾ। 100 ਚੋਂ 80% ਤੇ ਪਹਿਲੀ ਵਾਰੀ, ਸਰਵਾਈਕਲ ਵਾਲਾ 100% ਆ। ਡਿਸਕ ਸਲਿੱਪ ਵਾਲਾ ਜਿਹੜਾ, ਉਹ ਵੀ ਪਹਿਲੀ ਵਾਰੀ 80 ਤੋਂ 90%। ਅੱਵਲ ਤੇ 100 ਹੀ ਹੁੰਦਾ, ਪਰ ਉਹ ਇਸ ਤਰ੍ਹਾਂ ਵੀ ਉਹ ਥੋੜ੍ਹੇ ਦਿਨਾਂ ਬਾਅਦ ਚਿਕਨਾਹਟ ਭਰ ਕੇ ਸਰੀਰ ਦੁਬਾਰਾ ਚੈੱਕ ਕੀਤੀ ਜਾਂਦੀ ਹੈ। ਤੇ ਸਾਇਟਿਕਾ ਪੇਨ ਜਿਹੜੀ ਹੈ, ਇਹ ਵੀ ਇੱਕੋ ਵਾਰੀ 'ਚ ਹੀ ਸਹੀ ਹੋ ਜਾਣੀ ਹੈ। ਰੀਹ ਦੀ ਦਰਦ, ਇਹ ਸਿਰਫ ਦੋ ਦੋ ਵਾਰੀ ਦੀ ਗੱਲ ਆ, ਇੱਕ ਵਾਰੀ ਪਹਿਲਾਂ ਇਲਾਜ ਕਰਾਉਣਾ, ਦੂਜੀ ਵਾਰੀ ਚੈੱਕ ਕਰਾਉਣਾ ਬਸ। ਇਹ ਤਾਂ ਬਹੁਤਾ ਲੰਬਾ ਇਲਾਜ ਨਹੀਂ ਹੈਗਾ। ਬਾਕੀ ਜਿਹੜੇ ਗੋਡੇ ਆ, ਗੋਡਿਆਂ ਦੀ ਥੋੜ੍ਹੀ ਪ੍ਰੋਬਲਮ ਹੁੰਦੀ ਆ।
ਠੀਕ ਹੈ ਜੀ।
ਉਹ ਵੀ ਬੰਦੇ ਨੂੰ ਸਿਰਫ ਦੋ ਵਾਰੀ ਆਉਣਾ ਪਏਗਾ, ਇੱਕੇ ਵਾਰੀ 'ਚ ਹੀ ਗੋਡੇ ਚਾਲੂ ਹੋ ਜਾਣਗੇ। ਜਿਨ੍ਹਾਂ ਦੇ ਗੈਪ ਹੈਗਾ ਵਾ ਜਾਂ ਗਰੀਸ ਨਹੀਂ ਗੋਡਿਆਂ ਦੇ ਵਿੱਚ, ਹੱਡੀ ਨਾਲ ਹੱਡੀ ਘਸਦੀ ਆ, ਗੋਡਿਆਂ ਦੀ ਪ੍ਰੋਬਲਮ ਆ ਗਈ ਆ, ਤੁਰ ਨਹੀਂ ਹੁੰਦਾ, ਲੱਤਾਂ ਬਾਹਰ ਨੂੰ ਚਲੇ ਗਈਆਂ ਗੋਡਿਆਂ ਦੀਆਂ, ਉਹ ਵੀ ਬੰਨ੍ਹ ਕੇ ਸਿੱਧੀਆਂ ਕੀਤੀਆਂ ਜਾਂਦੀਆਂ।
ਅੱਛਾ, ਅੱਛਾ।
ਸਿੱਧੀਆਂ ਦੋ ਕੁ ਵਾਰੀ ਬੰਨ੍ਹਣ ਦੇ ਨਾਲ ਹੀ ਸਿੱਧੀਆਂ ਹੋ ਜਾਣਗੀਆਂ। ਤੇ ਬਾਕੀ ਗੋਡਿਆਂ ਦੀ ਜਿਹੜੀ ਚਿਕਨਾਹਟ ਪੂਰੀ ਹੋਣ ਤੇ ਉਹ ਬਿਲਕੁਲ ਸਹੀ ਰੂਪ 'ਚ ਤੁਰਨ ਲੱਗ ਜਾਏਗਾ।
ਸੋ ਡਾਕਟਰ ਸਾਹਿਬ, ਕਈ ਦਰਸ਼ਕ ਸਾਡੇ ਜਿਹੜੀ ਇਹ ਵੀਡੀਓ ਵੇਖਦੇ ਹੋਣਗੇ, ਸੋ ਅਗਰ ਉਹ ਉਹਨਾਂ ਨੇ ਇੱਥੇ ਆਉਣਾ ਹੋਵੇ ਤੇ ਕੀ ਐਡਰੈਸ ਹੈਗਾ ਤੁਹਾਡਾ?
ਦੇਖੋ ਜੀ, ਮੇਰਾ ਐਡਰੈਸ ਆ ਬੇਗੋਵਾਲ ਵਿਲੇਜ, ਮੇਨ ਬਾਜ਼ਾਰ 'ਚ ਗੁਰੂ ਤੇਗ ਬਹਾਦਰ ਕਲੀਨਿਕ ਆ। ਕਿਸੇ ਨੂੰ ਵੀ ਤੁਸੀਂ ਪੁੱਛ ਸਕਦੇ ਜੋ ਬੇਗੋਵਾਲ ਆ ਕੇ ਗੁਰੂ ਤੇਗ ਬਹਾਦਰ ਕਲੀਨਿਕ ਤੇ ਜਾਣਾ ਵਾ। ਤਹਿਸੀਲ ਸਾਡੀ ਭੁਲੱਥ ਆ, ਡਿਸਟ੍ਰਿਕਟ ਕਪੂਰਥਲਾ ਵਾ। ਕਿਤੇ ਵੀ ਆਣ ਕੇ ਤੁਸੀਂ ਪੁੱਛ ਸਕਦੇ ਹੋ। ਮੇਰਾ ਨਾਮ ਡਾਕਟਰ ਹਰਜੀਤ ਸਿੰਘ, ਮੇਨ ਬਾਜ਼ਾਰ ਬੇਗੋਵਾਲ, ਗੁਰੂ ਤੇਗ ਬਹਾਦਰ ਕਲੀਨਿਕ।
ਸੋ ਇਹ ਸਨ ਡਾਕਟਰ ਹਰਜੀਤ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਹੱਡੀਆਂ ਦੇ ਜੋੜਾਂ ਦੇ ਵੱਖ-ਵੱਖ ਇਲਾਜ ਬਾਰੇ ਸਾਨੂੰ ਜਾਣਕਾਰੀ ਦਿੱਤੀ। ਸੋ ਅਸੀਂ ਅਗਲੇ ਐਪੀਸੋਡ ਦੇ ਵਿੱਚ ਫਿਰ ਕਿਸੇ ਨਵੇਂ ਵਿਸ਼ੇ ਤੇ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।